ਪੰਜਾਬ ਦੀ ਟ੍ਰੇਡ ਯੂਨੀਅਨ ਲਈ ਇੱਕ ਖੁਸ਼ ਖਬਰ ਹੈ। ਪੰਜਾਬ ਦੀ ਵੱਡੀ ਜਥੇਬੰਦੀ Punjab State Ministerial Services Union, ਜੋ ਪਿਛਲੇ ਸਮੇਂ ਤੋਂ ਬਹੁਤ ਹੀ ਸਰਗਰਮ ਨਹੀਂ ਸੀ ਤੇ ਜਿਹੜੇ ਮੁਲਾਜ਼ਮ ਮੰਗਾਂ ਲਈ ਪੰਜਾਬ 'ਚ ਸੰਘਰਸ਼ ਚੱਲ ਰਹੇ ਸੀ, ਉਸ ਦੌਰਾਨ ਵੱਡੀ ਘਾਟ ਮਹਿਸੂਸ ਹੋ ਰਹੀ ਸੀ ਮਨਿਸਟੀਰੀਅਲ ਸਰਵਿਸਿਜ਼ ਯੂਨੀਅਨ ਦੀ, ਕਿਉਂਕਿ ਮਨਿਸਟੀਰੀਅਲ ਸਰਵਿਸਿਜ਼ ਯੂਨੀਅਨ ਦੇ ਜਿਹੜੇ ਮੈਂਬਰ ਨੇ, ਜਿਹਨੂੰ ਦਫ਼ਤਰੀ ਮੁਲਾਜ਼ਮ ਕਿਹਾ ਜਾਂਦਾ, ਕਲੈਰੀਕਲ ਸਟਾਫ ਕਿਹਾ ਜਾਂਦਾ, ਉਹ ਪੰਜਾਬ ਦੇ ਸਾਰੇ ਵਿਭਾਗਾਂ ਵਿੱਚ ਤੈਨਾਤ ਨੇ। ਔਰ ਜਦੋਂ ਕੋਈ ਸਟ੍ਰਾਈਕ ਦੀ ਖਾਸ ਕਰਕੇ ਕਾਲ ਦਿੱਤੀ ਜਾਂਦੀ ਹੈ ਜਾਂ ਮਾਸ ਕੈਜੂਅਲ ਲੀਵ ਦੀ ਕਾਲ ਦਿੱਤੀ ਜਾਂਦੀ ਜਾਂ ਦਫ਼ਤਰਾਂ ਦਾ ਬਾਈਕਾਟ ਕਰਨ ਦੀ ਕਾਲ ਦਿੱਤੀ ਜਾਂਦੀ ਜਾਂ ਵੱਡੀਆਂ ਰੈਲੀਆਂ ਕਰਨ ਦੀ ਕਾਲ ਦਿੱਤੀ ਜਾਂਦੀ, ਤੇ ਉਹਦਾ ਸਿੱਧਾ ਅਸਰ ਸਰਕਾਰੀ ਕੰਮਾਂ ਤੇ ਪੈਂਦਾ, ਕਿਉਂਕਿ ਜੇ ਕਲੈਰੀਕਲ ਸਟਾਫ ਦਫ਼ਤਰਾਂ 'ਚ ਨਹੀਂ ਹੋਊਗਾ ਤੇ ਪੰਜਾਬ ਸਰਕਾਰ ਦਾ ਸਾਰਾ ਤੰਤਰ ਜਿਹੜਾ ਜਾਮ ਹੋ ਜਾਂਦਾ ਹੈ। ਪਰ ਪਿਛਲੇ ਸਮੇਂ ਤੋਂ ਇਹ ਜਥੇਬੰਦੀ ਬਹੁਤ ਹੀ ਸਰਗਰਮ ਨਾ ਹੋਣ ਕਾਰਨ ਇਹ ਗੱਲ ਰੜਕਦੀ ਸੀ ਔਰ ਲੱਗਦਾ ਸੀ ਵੀ ਟ੍ਰੇਡ ਯੂਨੀਅਨ ਦੇ ਸੰਘਰਸ਼ ਨੂੰ ਵੀ ਇਹਦੇ ਨਾਲ ਨੁਕਸਾਨ ਹੋ ਰਿਹਾ। ਪਰ ਖੁਸ਼ ਖਬਰ ਮੈਂ ਤਾਂ ਕਿਹਾ ਵੀ Punjab State Ministerial Services Union ਦੀ ਬਰਨਾਲੇ 'ਚ ਹੋਈ ਜਿਹੜੀ ਚੋਣ ਲਈ ਮੀਟਿੰਗ ਸੀ, ਉਹ ਬੜੀ ਕਮਾਲ ਦੀ ਹੋਈ ਔਰ ਸਰਬਸੰਮਤੀ ਨਾਲ, ਸਾਰਿਆਂ ਦੀ ਸਾਂਝੀ ਰਾਏ ਨਾਲ, ਬਿਨਾਂ VOTING ਤੋਂ Punjab State Ministerial Service Union ਦੇ ਲੀਡਰਸ਼ਿਪ ਦੀ ਚੋਣ ਹੋ ਗਈ ਹੈ, ਜਿਹਦੇ ਪ੍ਰਧਾਨ ਗੁਰਨਾਮ ਸਿੰਘ ਵਿਰਕ ਨੂੰ ਬਣਾਇਆ ਗਿਆ, ਜਿਹੜੇ ਪਹਿਲੋਂ ਵੀ ਬਹੁਤ ਸਰਗਰਮ ਨੇ, ਹੋਰ ਜਥੇਬੰਦੀ 'ਚ ਉਹ ਬਹੁਤ ਸਰਗਰਮ ਸੀ, ਪਰ ਹੁਣ Gurnam Singh Virk Punjab State Ministerial Service Union ਦੀ ਅਗਵਾਈ ਕਰਨਗੇ। ਤੇ ਇਸੇ ਤਰ੍ਹਾਂ ਮਨਿਸਟੀਰੀਅਲ ਸਰਵਿਸ ਯੂਨੀਅਨ ਦੇ ਇੱਕ ਸੀਨੀਅਰ ਆਗੂ ਨੇ ਤਰਸੇਮ ਭੱਠਲ, ਉਹਨਾਂ ਨੂੰ ਜਨਰਲ ਸਕੱਤਰ ਬਣਾਇਆ। ਔਰ ਵੱਡੀ ਗੱਲ ਇਹ ਹੈ ਵੀ ਗੁਰਨਾਮ ਸਿੰਘ ਵਿਰਕ ਨੇ ਪ੍ਰਧਾਨ ਬਣਨ ਤੋਂ ਤੁਰੰਤ ਬਾਅਦ ਬੜੇ ਸਪਸ਼ਟ ਸ਼ਬਦਾਂ ਵਿੱਚ ਆਪਣੇ ਬਿਆਨ ਦਿੱਤੇ ਨੇ ਔਰ ਉਹਦੇ ਵਿੱਚ ਬੜਾ ਸਾਫ਼ ਕਰ ਦਿੱਤਾ ਵੀ ਮਨਿਸਟੀਰੀਅਲ ਸਰਵਿਸ ਯੂਨੀਅਨ ਹੁਣ ਆਪਣੇ ਹੱਕਾਂ ਲਈ ਬਿਨਾਂ ਕਿਸੇ ਡਰ ਭੈ ਤੇ ਸੰਘਰਸ਼ ਦੇ ਰਾਹ ਪਵੇਗੀ। ਗੁਰਨਾਮ ਸਿੰਘ ਵਿਰਕ ਨੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਕਹੀ ਹੈ ਵੀ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਔਰ ਸਰਵ ਸਾਂਝਾ ਸੰਘਰਸ਼ ਸ਼ੁਰੂ ਕਰਨਗੇ। ਉਸ ਤੋਂ ਬਾਅਦ ਉਹਨਾਂ ਨੇ ਬੜਾ ਸਾਫ਼ ਕਰ ਦਿੱਤਾ ਵੀ ਸਰਕਾਰ ਦੇ ਜ਼ਬਰ ਤੇ ਦਮਨ ਅੱਗੇ ਜਥੇਬੰਦੀ ਕਿਸੇ ਵੀ ਢੰਗ ਨਾਲ ਝੁਕੇਗੀ ਨਹੀਂ, ਤੇ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਜੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ ਉਹ ਤਿੱਖਾ ਸੰਘਰਸ਼ ਛੇੜਨ ਤੋਂ ਝਿਜਕ ਨਹੀਂ ਦਿਖਾਉਣਗੇ।
ਤੇ ਇੱਕ ਗੱਲ ਉਹਨਾਂ ਨੇ ਬੜੀ ਕਹਿ ਲਈਏ ਦੁਖੀ ਮਨ ਨਾਲ, ਰੋਸ ਨਾਲ ਕਹੀ ਹੈ ਵੀ ਪੁਰਾਣੀ ਪੈਨਸ਼ਨ ਦਾ ਵਾਅਦਾ ਕਰਕੇ ਸਰਕਾਰ 'ਚ ਆਈ ਆਮ ਆਦਮੀ ਪਾਰਟੀ ਨੇ ਹਾਲੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਭਾਵੇਂ ਕਿ ਇਸ ਸਬੰਧ ਵਿੱਚ ਨੋਟੀਫਿਕੇਸ਼ਨ ਜਿਹੜੀ ਹੈ ਉਹ ਸਾਲ ਦੋ ਹਜ਼ਾਰ ਬਾਈ ਚ ਦਸੰਬਰ 'ਚ ਜਿਹੜੀ ਜਾਰੀ ਕਰ ਦਿੱਤੀ ਸੀ। ਔਰ ਉਹਨਾਂ ਨੇ ਇਹ ਇਤਰਾਜ਼ ਵੀ ਕੀਤਾ, ਦੁੱਖ ਵੀ ਜ਼ਾਹਰ ਕੀਤਾ ਵੀ ਇੱਥੋਂ ਤੱਕ ਕਿ ਪੰਜਾਬ ਸਰਕਾਰ ਮੁਲਾਜ਼ਮਾਂ ਨੂੰ ਡੀਏ ਵੀ ਨਹੀਂ ਦੇ ਰਹੀ। ਦੱਸਣਯੋਗ ਹੈ ਵੀ ਤੇਰਾਂ ਫੀਸਦ ਡੀਏ ਪੰਜਾਬ ਦੇ ਮੁਲਾਜ਼ਮਾਂ ਦਾ ਪੈਂਡਿੰਗ ਹੈ। ਪੰਜਾਬ ਦੇ ਮੁਲਾਜ਼ਮਾਂ ਨੂੰ ਕੇਵਲ ਬਿਆਲੀ ਫੀਸਦ ਡੀਏ ਮਿਲ ਰਿਹਾ, ਜਦ ਕਿ ਕੇਂਦਰ ਸਰਕਾਰ ਦੇ ਲੱਖਾਂ ਮੁਲਾਜ਼ਮਾਂ ਸਮੇਤ ਗੁਆਂਢੀ ਰਾਜ ਹਰਿਆਣਾ ਤੇ ਯੂਟੀ ਚੰਡੀਗੜ੍ਹ ਦੇ ਮੁਲਾਜ਼ਮਾਂ ਨੂੰ ਪਚਵੰਜਾ ਫੀਸਦ ਡੀਏ ਜਿਹੜਾ ਮਿਲ ਰਿਹਾ। ਔਰ ਇਹ ਵੀ ਗੱਲ ਕਹੀ ਹੈ ਉਹਨਾਂ ਨੇ ਵੀ ਏਸੀਪੀ ਦਾ ਹਾਲੇ ਤੱਕ ਪੱਤਰ ਤੱਕ ਜਾਰੀ ਨਹੀਂ ਕੀਤਾ, ਜਿਹਦੇ ਤੋਂ ਲੱਗਦਾ ਵੀ ਸਰਕਾਰ ਦੇ ਏਜੰਡੇ ਤੇ ਮੁਲਾਜ਼ਮ ਸ਼ਾਇਦ ਨਹੀਂ ਗਏ। ਔਰ ਗੁਰਨਾਮ ਸਿੰਘ ਵਿਰਕ ਨੇ ਇਹ ਵੀ ਕਿਹਾ ਵੀ ਸ਼ਾਇਦ ਪੰਜਾਬ ਦੇਸ਼ ਦਾ ਸਭ ਤੋਂ ਵੱਧ ਬੇਨਸ ਬੇਨਸੀਬ ਸੂਬਾ ਆ, ਕਿਉਂਕਿ ਇਸ ਸੂਬੇ ਵਿੱਚ ਜਿਹੜਾ ਰੈਗੂਲਰ ਭਰਤੀ ਹੁੰਦਾ ਮੁਲਾਜ਼ਮ, ਉਹਨੂੰ ਪਹਿਲੇ ਤਿੰਨ ਸਾਲ ਬੇਸਿਕ ਪੇ ਡੀਸੀ ਰੇਟ ਤੇ ਤਨਖਾਹ ਦੇ ਕੇ ਤੇ ਉਹਦਾ ਵਿੱਤੀ ਸ਼ੋਸ਼ਣ ਕੀਤਾ ਜਾਂਦਾ। ਗੁਰਨਾਮ ਸਿੰਘ ਵਿਰਕ ਤੇ ਤਰਸੇਮ ਭੱਠਲ ਦੇ ਨਾਲ ਜਿਹੜੀ ਹੋਰ ਟੀਮ ਦੀ ਚੋਣ ਹੋਈ ਹੈ, ਉਹਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਗੁਰਮੇਲ ਵਿਰਕ, ਸੰਗਤ ਰਾਮ ਕਪੂਰਥਲਾ ਤੇ ਪਿੱਪਲ ਸਿੰਘ ਫਿਰੋਜ਼ਪੁਰ ਨੇ, ਤੇ ਇਸੇ ਤਰ੍ਹਾਂ ਵਿੱਤ ਸਕੱਤਰ ਅਨੁਜ ਕੁਮਾਰ ਸੰਗਰੂਰ ਨੂੰ ਬਣਾਇਆ ਤੇ ਚੇਅਰਮੈਨ ਆਰ ਐਸ ਬਡਵਾਲ ਹੋਣਗੇ। ਵਧੀਕ ਸਕੱਤਰ ਅਮਿਤ ਅਰੋੜਾ ਲੁਧਿਆਣਾ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਔਰ ਮੀਤ ਪ੍ਰਧਾਨ ਜਗਦੀਸ਼ ਠਾਕਰ, ਰਜੀਵ ਸ਼ਰਮਾ ਤੇ ਸੁਖਦੇਵ ਨੂੰ ਬਣਾਇਆ ਗਿਆ, ਤੇ ਨਾਲ ਦੀ ਨਾਲ ਪ੍ਰੈਸ ਸਕੱਤਰ ਨਵ ਵਰਿੰਦਰ ਸਿੰਘ ਔਰ ਇਸੇ ਤਰ੍ਹਾਂ ਜਸਦੀਪ ਸਿੰਘ, ਲਖਬੀਰ ਸਿੰਘ ਗਰੇਵਾਲ, ਖੁਸ਼ਕਰਨ ਸਿੰਘ ਤੇ ਪ੍ਰਦੀਪ ਵਰਨਾਇਕ ਨੂੰ ਵੀ ਇਸ ਟੀਮ ਵਿੱਚ ਸ਼ਾਮਲ ਕੀਤਾ ਹੈ। ਔਰ ਦੱਸਣਯੋਗ ਹੈ ਵੀ ਜਿਹੜੀ ਮਨਿਸਟੀਰੀਅਲ ਸਰਵਿਸ ਯੂਨੀਅਨ ਦੀ ਪਹਿਲੀ ਲੀਡਰਸ਼ਿਪ ਸੀ, ਉਹਨਾਂ ਨੇ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਪੰਜਾਬ ਦੇ ਮੁੱਖ ਮੰਤਰੀ ਨਾਲ ਚੰਡੀਗੜ੍ਹ ਬੜੀ ਅਹਿਮ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਖੁਦ ਮੁੱਖ ਮੰਤਰੀ ਨੇ ਹੁਕਮ ਦਿੱਤੇ ਸੀ ਆਪਣੇ ਅਧਿਕਾਰੀਆਂ ਨੂੰ ਵੀ ਇਸ ਮੀਟਿੰਗ ਦੀ ਪ੍ਰੋਸੀਡਿੰਗ ਲਿਖਤੀ ਤੌਰ ਤੇ ਜਾਰੀ ਕੀਤੀ ਜਾਊਗੀ, ਉਹ ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਹੈ, ਵਾਅਦੇ ਕੀਤੇ ਨੇ, ਉਹਨਾਂ ਨੂੰ ਟਾਈਮ ਬਾਉਂਡ ਢੰਗ ਨਾਲ ਲਾਗੂ ਕੀਤਾ ਜਾਊਗਾ। ਪਰ ਮਸਟੀਰੀਅਲ ਸਰਵਿਸ ਯੂਨੀਅਨ ਦੀ ਲੀਡਰਸ਼ਿਪ ਦਾ ਕਹਿਣਾ ਵੀ ਮੁੱਖ ਮੰਤਰੀ ਦੇ ਹੁਕਮਾਂ ਦੇ ਬਾਵਜੂਦ ਅਫਸਰਸ਼ਾਹੀ ਨੇ ਫਿਲਹਾਲ ਉਹਨਾਂ ਮੰਗਾਂ ਵਿੱਚੋਂ ਕੋਈ ਵੀ ਮੰਗ ਪੂਰੇ ਰੂਪ ਵਿੱਚ ਜਿਹੜੀ ਹੈ ਉਹ ਲਾਗੂ ਨਹੀਂ ਕੀਤੀ, ਜਿਹਦੇ ਕਰਕੇ ਮਸਟੀਰੀਅਲ ਸਰਵਿਸ ਯੂਨੀਅਨ ਜਿਹੜਾ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਿਹਾ।